ਤਾਂ ਬਹੁ ਚਰਚਿਤ ਗੁਰਿੰਦਰ ਕਤਲ ਮਾਮਲੇ ਦੇ ਵਿੱਚ ਇੱਕ ਹੋਰ ਨਵਾਂ ਮੋੜ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਆਰੋਪੀ ਪਤਨੀ ਰੁਪਿੰਦਰ ਕੌਰ ਦੀ ਸਹੇਲੀ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿੱਤਾ ਹੈ। ਤੁਹਾਨੂੰ ਦੱਸ ਦਈਏ ਕਿ 28 ਅਤੇ 29 ਨਵੰਬਰ ਦੀ ਦਰਮਿਆਨੀ ਰਾਤ ਨੂੰ ਫਰੀਦਕੋਟ ਦੇ ਪਿੰਡ ਸੁਖਣਵਾਲਾ ਵਿਖੇ ਇੱਕ ਲੜਕੀ ਦੇ ਵੱਲੋਂ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਪਤੀ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਮਾਮਲੇ ਦੇ ਵਿੱਚ ਹੁਣ ਤੱਕ ਤਿੰਨ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਤਾਂ ਹੁਣ ਇਸ ਮਾਮਲੇ ਦੇ ਵਿੱਚ ਇੱਕ ਹੋਰ ਗ੍ਰਿਫਤਾਰੀ ਹੋਈ ਹੈ, ਜਿਸ ਤਹਿਤ ਆਰੋਪੀ ਪਤਨੀ ਰੁਪਿੰਦਰ ਕੌਰ ਦੀ ਸਹੇਲੀ ਵੀਰ ਇੰਦਰ ਕੌਰ, ਜੋ ਕਿ ਫਰੀਦਕੋਟ ਦੀ ਰਹਿਣ ਵਾਲੀ ਹੈ, ਪੁਲਿਸ ਨੇ ਉਸ ਨੂੰ ਵੀ ਗ੍ਰਿਫਤਾਰ ਕੀਤਾ ਹੈ। ਜਾਂਚ ਦੇ ਦੌਰਾਨ ਤੱਥ ਸਾਹਮਣੇ ਆਏ ਨੇ ਕਿ ਵੀਰ ਇੰਦਰ ਕੌਰ, ਜੋ ਕਿ ਰੁਪਿੰਦਰ ਕੌਰ ਦੀ ਸਕੂਲ ਸਮੇਂ ਦੀ ਸਹੇਲੀ ਹੈ, ਹੁਣ ਉਹ ਮੋਗਾ ਜ਼ਿਲ੍ਹੇ ਦੇ ਵਿੱਚ ਓਟੀ ਕੋਰਸ ਕਰ ਰਹੀ ਹੈ। ਕੈਨੇਡਾ ਤੋਂ ਵਾਪਸ ਆਉਣ ਤੋਂ ਬਾਅਦ ਮੁੜ ਇਹਨਾਂ ਦੇ ਵਿੱਚ ਦੁਬਾਰਾ ਮੇਲ ਜੋਲ ਵੱਧ ਜਾਂਦਾ ਹੈ ਤੇ ਦੋਵਾਂ ਪਾਸਾਂ ਦੇ ਵਿੱਚ ਕਾਫੀ ਨਜ਼ਦੀਕੀ ਸਹੇਲੀਆਂ ਬਣ ਜਾਂਦੀਆਂ ਨੇ। ਉੱਥੇ ਹੀ ਡੀਐਸਪੀ ਤਰਲੋਚਨ ਸਿੰਘ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਰੁਪਿੰਦਰ ਕੌਰ ਅਤੇ ਵਿਰਿੰਦਰ ਕੌਰ ਦੇ ਵਿੱਚ ਸਾਰੀਆਂ ਗੱਲਾਂ ਆਪਸ ਦੇ ਵਿੱਚ ਸਾਂਝੀਆਂ ਹੁੰਦੀਆਂ ਸੀ। ਗੁਰਵਿੰਦਰ ਸਿੰਘ ਦੇ ਹੱਤਿਆ ਦੀ ਸਾਜ਼ਿਸ਼ ਵੀ ਉਹਨਾਂ ਵੱਲੋਂ ਰਚੀ ਗਈ ਸੀ। ਤਾਂ ਇਸ ਬਾਬਤ ਤੋਂ ਹੋਰ ਵੱਡੇ ਖੁਲਾਸੇ ਕਰਦਿਆਂ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ ਪੁਲਿਸ ਅਧਿਕਾਰੀ, ਸੁਣ ਲੈਂਦੇ ਹਾਂ।
ਜਿਹੜਾ 28 29 11 ਨੂੰ ਇੱਕ ਸੁੱਖਣਾ ਵਿਖੇ ਮਰਡਰ ਹੋਇਆ ਸੀ। ਮਰਡਰ ਦੇ ਵਿੱਚ ਜਿਹੜੇ ਮੇਨ ਦੋਸ਼ੀ ਸੀ ਰੁਪਿੰਦਰ, ਹਰਕੰਵਲ ਤੇ ਵਿਸ਼ਵਜੀਤ, ਇਹ ਤਿੰਨਾਂ ਦੀ ਅਸੀਂ ਇਸ ਤੋਂ ਪਹਿਲਾਂ ਅਰੈਸਟ ਪਾ ਚੁੱਕੇ ਹਾਂ। ਇਸ ਦੇ ਵਿੱਚ ਸਾਡੀ ਜਿਹੜੀ ਇਨਵੈਸਟੀਗੇਸ਼ਨ ਲਗਾਤਾਰ ਚੱਲ ਰਹੀ ਸੀ। ਇਸ ਦੇ ਵਿੱਚ ਸਾਨੂੰ ਇੱਕ ਵੀਰ ਇੰਦਰ ਕੌਰ, ਜਿਹੜੀ ਕੋਈ 26 ਸਾਲ ਜਿਸ ਦੀ ਏਜ ਹੈ ਤੇ ਮੁਹੱਲਾ ਖੋਖਰਾਂ, ਜ਼ਿਲ੍ਹਾ ਫਰੀਦਕੋਟ ਦੀ ਰਹਿਣ ਵਾਲੀ ਸੀ। ਇਹ ਜਿਹੜੀ ਰੁਪਿੰਦਰ ਦੀ ਇੱਕ ਅੱਛੀ ਦੋਸਤ ਸੀ, ਜਿਹੜੀ ਇਨਵੈਸਟੀਗੇਸ਼ਨ ਵਿੱਚ ਆ ਚੁੱਕਾ ਸੀ ਵੀ ਇਹਨੂੰ ਇਸ ਮਰਡਰ ਬਾਰੇ ਪਤਾ ਸੀਗਾ ਵੀ ਇਹ ਮਰਡਰ ਜਿਹੜਾ ਰੁਪਿੰਦਰ ਨੇ ਆਪਦੇ ਹਸਬੈਂਡ ਦਾ ਗੁਰਵਿੰਦਰ ਦਾ ਕਰਨਾ, ਤੇ ਇਹਨੂੰ ਉਸ ਚੀਜ਼ ਬਾਰੇ ਜਾਣਕਾਰੀ ਸੀ। ਜੇਕਰ ਇਹ ਪੁਲਿਸ ਨੂੰ ਇਨਫੋਰਮ ਕਰਦੀ ਜਾਂ ਆਪਣੇ ਕਿਸੇ ਹੋਰ ਕਿਸੇ ਸਹਿਯੋਗੀ ਨੂੰ ਇਨਫੋਰਮ ਕਰਦੀ ਤਾਂ ਇਹ ਮਰਡਰ ਉਸ ਟਾਈਮ ਟਲ ਸਕਦਾ ਸੀਗਾ। ਇਸ ਸੰਬੰਧ ਵਿੱਚ ਸਾਡੀ ਜਿਹੜੀ ਤਫਤੀਸ਼ ਲਗਾਤਾਰ ਚੱਲ ਰਹੀ ਸੀ, ਇਸ ਨੂੰ ਕੱਲ ਅਸੀਂ ਨੋਮੀਨੇਟ ਕਰਕੇ ਅੱਜ ਅਸੀਂ ਇਸ ਦੀ ਗ੍ਰਿਫਤਾਰੀ ਪਾ ਲਈ ਹੈ।
ਸਰ, ਇਸ ਦਾ ਕੀ ਰੋਲ ਸਾਹਮਣੇ ਆਇਆ? ਕਿਉਂਕਿ ਸਿਰਫ ਇੱਕ ਜਾਣਕਾਰੀ ਤਹਿਤ ਹੀ ਗ੍ਰਿਫਤਾਰ ਕੀਤਾ ਗਿਆ ਜਾਂ ਕੋਈ ਹੋਰ ਵੀ ਇਹਦੀ ਕੋਈ ਇਨਵੋਲਵਮੈਂਟ ਸੀ?
ਨਹੀਂ, ਬਿਲਕੁਲ, ਜਿਹੜੀਆਂ ਇਹ ਦੋਨੋਂ ਜਿਹੜੀਆਂ ਰੁਪਿੰਦਰ ਤੇ ਵੀਰ ਇੰਦਰ ਦੋਨੋਂ ਪਲੱਸ 2 ਦੀਆਂ ਇਕੱਠੀਆਂ ਸਟੂਡੈਂਟ ਸੀ। ਜਿਹੜੀ ਰੁਪਿੰਦਰ ਇਹ ਪਲੱਸ 2 ਤੋਂ ਬਾਅਦ ਕੈਨੇਡਾ ਚਲੀ ਜਾਂਦੀ ਹੈ ਤੇ ਕੈਨੇਡਾ ਤੋਂ ਜਦੋਂ ਇਹ ਵਾਪਸ ਆਉਂਦੀ ਹੈ ਤੇ ਫਿਰ ਦੁਬਾਰਾ ਇਸ ਦਾ 25 ਦੇ ਵਿੱਚ ਆਪਦੀ ਇਸ ਫਰੈਂਡ ਵੀਰ ਇੰਦਰ ਨਾਲ ਤਾਲਮੇਲ ਹੋ ਜਾਂਦਾ ਹੈ ਤੇ ਇਹ ਬਹੁਤ ਅੱਛੀਆਂ ਫਰੈਂਡ ਹੋਣ ਕਰਕੇ ਹਰ ਇੱਕ ਗੱਲ ਸ਼ੇਅਰ ਕਰਦੀਆਂ ਸੀ। ਤੇ ਜਿਹੜਾ ਇਹਨਾਂ ਨੇ ਆਪਸ ਵਿੱਚ ਇਹ ਵੀ ਗੱਲ ਇਹਨਾਂ ਦੀ ਸ਼ੇਅਰ ਹੋ ਚੁੱਕੀ ਸੀ ਵੀ ਜਿਹੜਾ ਗੁਰਵਿੰਦਰ ਦਾ ਮਰਡਰ ਕੀਤਾ ਜਾਣਾ ਹੈ। ਤੇ ਉਸ ਦੇ ਵਿੱਚ ਹੁਣ ਅਸੀਂ ਇਹਦੀ ਗ੍ਰਿਫਤਾਰੀ ਪਾ ਲਈ। ਉਸ ਦੇ ਵਿੱਚ ਅਸੀਂ ਮਾਨਯੋਗ ਕੋਰਟ ਦੇ ਵਿੱਚ ਇਹਨੂੰ ਪੇਸ਼ ਕਰਕੇ ਰਿਮਾਂਡ ਲਵਾਂਗੇ। ਰਿਮਾਂਡ ਦੇ ਵਿੱਚ ਸਾਰੀ ਗੱਲਬਾਤ ਪੁੱਛੀ ਜਾਏਗੀ ਜਾਂ ਕਲੀਅਰ ਕਰਾਂਗੇ ਵੀ ਇਹਦਾ ਕੀ ਰੋਲ ਰਿਹਾ ਹੈ, ਕਿੰਨਾ ਕੋਈ ਇਹਨੂੰ।
ਕਦੋਂ ਤੋਂ ਇਹ ਸਾਜ਼ਿਸ਼ ਚੱਲ ਰਹੀ ਸੀ? ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸਿਓ ਕਿ ਵੀ ਇਹਨਾਂ ਦਾ ਪ੍ਰੀ ਪਲਾਨ ਸੀਗਾ ਕਿ ਉਹਨਾਂ ਦਾ ਮਰਡਰ ਕਰਨਾ ਹੈ ਔਰ ਆਪਸ ਵਿੱਚ ਇਹਨਾਂ ਦੀ ਕੋਈ ਸਲਾਹ ਮਸ਼ਵਰਾ ਵੀ ਹੋਇਆ ਸੀ। ਕਦੋਂ ਦੀ ਇਹ ਪਲਾਨਿੰਗ ਚੱਲ ਰਹੀ ਸੀ ਗੁਰਵਿੰਦਰ ਨੂੰ?
ਬਿਲਕੁਲ, ਸਾਡੇ ਜਿਹੜੇ ਹੁਣ ਤੱਕ ਇਨਵੈਸਟੀਗੇਸ਼ਨ ਆਏ, ਬਹੁਤ ਥੋੜੇ ਟਾਈਮ ਦੇ ਵਿੱਚ ਹੀ, ਕੁਝ ਦਿਨਾਂ ਦੇ ਵਿੱਚ ਹੀ ਇਹਨਾਂ ਆਪਾਂ ਕਹਾਂਗੇ ਵੀ ਜਿਹੜੀ ਇਸ ਗੱਲ ਦਾ ਵੀਰਿੰਦਰ ਦੇ ਨਾਲ ਜਿਹੜੀ ਦੋਸ਼ੀ ਰੁਪਿੰਦਰ ਨੇ ਗੱਲ ਸਾਂਝੀ ਕੀਤੀ ਸੀ, ਕੋਈ ਜ਼ਿਆਦਾ ਟਾਈਮ ਪਹਿਲਾਂ ਦੀ ਨਹੀਂ। ਇਹ ਜਦੋਂ ਇਹਨੇ ਇਸ ਕ੍ਰਾਈਮ ਨੂੰ ਅੰਜਾਮ ਦੇਣਾ ਸੀ ਰੁਪਿੰਦਰ ਨੇ, ਉਹ ਥੋੜਾ ਟਾਈਮ ਪਹਿਲਾਂ ਹੀ ਆਪਦੀ ਇਸ ਫਰੈਂਡ ਨਾਲ ਇਹਨੇ ਸ਼ੇਅਰ ਕੀਤੀ ਸੀ।
ਵੀਰਾਂ ਕਾਹਦੀ ਪੜ੍ਹਾਈ ਕਰਦੀ ਹੈ ਜੀ?
ਇਹ ਇਸ ਟਾਈਮ ਬੀਐਸਸੀ ਜਿਹੜੀ OTT ਜਿਹਨੂੰ ਕਹਿੰਦੇ ਮੈਡੀਕਲ ਨਾਲ ਰਿਲੇਟਡ, ਮੋਗਾ ਵਿਖੇ ਡਗਰੂ ਕਾਲਜ ਵਿਖੇ ਇਹ ਜਿਹੜੀ ਸੈਕਿੰਡ ਈਅਰ ਦੀ ਸਟੂਡੈਂਟ ਸੀ।
ਇਹਦਾ ਬੈਕਗ੍ਰਾਉਂਡ ਕੋਈ?
ਇਹ ਇੱਕ ਪਰਿਵਾਰ ਨਾਲ ਨਾਰਮਲ ਪਰਿਵਾਰ ਦੀ ਬੱਚਾ ਹੈ ਤੇ ਇਹ ਜਿਹੜੀ ਜਿਹਦੀ ਅਨਮੈਰਿਡ, ਜਿਹਦੀ ਏਜ ਕੋਈ 26 27 ਸਾਲ ਹੈ ਤੇ ਜਿਹੜੀ ਹੁਣ ਇਸ ਟਾਈਮ ਆਦੀ ਸਟੱਡੀ ਕਰ ਰਹੀ ਸੀ ਤੇ ਹਾਂ ਬਿਲਕੁਲ, ਹਾਂਜੀ, ਖੋਖਰਾਂ ਵਾਲਾ ਮਹੱਲਾ ਫਰੀਦਕੋਟ ਦੀ ਇਹ ਨਿਵਾਸੀ ਸੀ।
ਫਰੀਦਕੋਟ ਦੀ ਰਹਿਣ ਵਾਲੀ?
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.